ਗੋਲਡੀ, ਬਾਹਰ ਨਿਕਲੋ। ਉਹ ਬਾਹਰ ਗੱਡੀ ਕਿੱਦਾਂ ਆ? ਲੈ ਚਾਬੀ ਤੇਰੀ ਮੈਂ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ।
ਕੱਲ ਮਿਤੀ ਇੱਕੀ ਚਾਰ ਨੂੰ ਪੁਲਿਸ ਸਟੇਸ਼ਨ ਕਾਠਗੜ੍ਹ ਵਿੱਚ ਇੱਕ ਐਫ I R ਦਰਜ ਹੋਈ ਆ ਤਰਤਾਲੀ ਇੱਕੀ ਚਾਰ ਪੱਚੀ ਦੀ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਔਰ ਚੌਂਤੀ ਆਈ ਪੀ ਸੀ ਔਰ ਬੀ ਐਨ ਐਸ ਦੇ ਵਿੱਚ ਇੱਕ ਸੌ ਬੱਤੀ, ਦੋ ਸੌ ਇੱਕੀ ਤੇ ਤਿੰਨ ਅਬਲੀਕ ਪੰਜ ਬੀ ਐਨ ਐਸ ਦੇ ਵਿੱਚ ਐਫ I R ਦਰਜ ਕੀਤੀ ਆ। ਇਹਦੇ ਵਿੱਚ ਐਸ ਐਚ ਓ ਕਾਠਗੜ੍ਹ ਗਸ਼ਤ ਦੇ ਦੌਰਾਨ ਸੀਗਾ ਪਿੰਡ ਮਾਣੇ ਵਾਲੇ ਦੇ ਫਿਰਨੀ ਤੇ, ਤੇ ਉੱਥੇ ਇਹਨਾਂ ਨੂੰ ਤਿੰਨ ਸ਼ੱਕੀ ਨੌਜਵਾਨ ਜਿਹੜੇ ਸੀਗੇ ਦਿਸੇ। ਉਹਨਾਂ ਨੂੰ ਰੋਕ ਕੇ ਜਦੋਂ ਇਹਨੇ ਚੈੱਕ ਕੀਤਾ, ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਜਿਹੜੇ ਮੁੰਡੇ ਸੀਗੇ ਤੇ ਉਹਨਾਂ ਨੇ ਉਹ ਡਿਊਟੀ ਵਿੱਚ ਵਿਘਨ ਪਾਇਆ। ਉਸ ਸੰਬੰਧ ਵਿੱਚ ਐਸਐਚਓ ਸਾਹਿਬ ਵੱਲੋਂ ਐਫ I R ਦਰਜ ਕੀਤੀ ਗਈ ਹੈਗੀ ਆ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਵੀ ਜਿਹੜਾ ਵੀ ਕੋਈ ਇਹੋ ਜਿਹਾ ਬੰਦਾ ਜਿਹੜਾ ਡਰੱਗ ਵੇਚਦਾ ਆ ਜਾਂ ਜਿਹਨੂੰ ਸ਼ੱਕ ਦੇ ਬਿਨਾਂ ਤੇ ਸਾਡੀ ਪੁਲਿਸ ਪਾਰਟੀ ਚੈੱਕ ਕਰ ਰਹੀ ਸੀਗੀ, ਉਹਨਾਂ ਨਾਲ ਬਿਲਕੁਲ ਸਖਤੀ ਨਾਲ ਨਿਪਟਿਆ ਜਾਊਗਾ। ਔਰ ਇਹਨਾਂ ਮੁਲਜ਼ਮਾਂ ਨੂੰ ਭੁਪਿੰਦਰ, ਪਰਮਜੀਤ ਤੇ ਮਨਦੀਪ ਨੂੰ ਵੀ ਅਸੀਂ ਜਲਦੀ ਹੀ ਅਰੈਸਟ ਕਰਕੇ ਐਸ ਪਰ ਲਾ ਉਹਨਾਂ ਤੇ ਕਾਰਵਾਈ ਕਰਾਂਗੇ।